ਯਾਰ, ਸੋਨੂ ਬਿਮਾਰ ਸੀ ਤੇ ਕਿਉਂ ਨਾ ਸੋਨੂ ਦਾ ਪਤਾ ਲੈ ਆਈਏ। ਪਰ ਮਸਲਾ ਇਹ ਆ ਕਿ ਮੈਂ ਤੇ ਆਂ ਬੋਲਾ, ਤੇ ਚੱਲ ਜ਼ਿਆਦਾ ਗੱਲਾਂ ਬਾਤਾਂ ਨਾ ਮਾਰਾਂਗੇ, ਜ਼ਿਆਦਾ ਕਮਲ ਨਾ ਘੋਟਾਂਗੇ। ਉਹਨੂੰ ਮੈਂ ਪੁੱਛੂੰ ਕੀ ਹਾਲ ਚਾਲ ਆ, ਉਹਨੇ ਕਹਿਣਾ ਠੀਕ ਠਾਕ ਆ। ਮੈਂ ਉਹਨੂੰ ਪੁੱਛੂੰ ਦਵਾਈ ਕਿੱਥੋਂ ਚੱਲਦੀ ਆ, ਉਹ ਮੈਨੂੰ ਕਹਿ ਦੂਗਾ ਕਿ ਦਵਾਈ ਜਿਹੜੀ ਉਹ ਫਲਾਣੇ ਡਾਕਟਰ ਕੋਲ ਚੱਲਦੀ, ਤੇ ਮੈਂ ਕਹੂੰਗਾ ਹਾਂ ਠੀਕ ਆ। ਮੈਂ ਉਹਨੂੰ ਪੁੱਛੂੰ ਕਿ ਖਾਣ ਲਈ ਕੀ ਦੱਸਿਆ, ਤੇ ਉਹ ਆਪੇ ਦੱਸ ਦੂਗਾ ਕਿ ਕੀ ਖਿਚੜੀ ਖੁਚੜੀ ਦੱਸੀ ਆ। ਤੇ ਚੱਲ ਇੰਨੀਆਂ ਕੁ ਗੱਲਾਂ ਬਾਤਾਂ ਕਰਕੇ ਤੇ ਨਿਕਲ ਆਵਾਂਗੇ ਆਪਾਂ। ਪਤਾ ਲੈਣਾ ਚਾਹੀਦਾ ਬੰਦੇ ਦਾ, ਬੰਦਾ ਬੰਦੇ ਦੇ ਕੰਮ ਆਉਂਦਾ ਵਾ। ਉਹ ਗੱਲ ਸੁਣ ਕਾਕਾ, ਚਾਚਾ ਤੇਰਾ ਕਿੱਥੇ ਆ?
ਚਾਚਾ ਮੇਰਾ ਨਹਿਰ ਦੇ ਕੰਢੇ ਤੇ ਬੈਠਾ।
ਉਹ ਕਿਹੜੇ ਟਾਇਰ ਤੇ ਬੈਠਾ, ਟਰੈਕਟਰ ਦੇ ਟਾਇਰ ਤੇ?
ਨਹੀਂ ਭਰਾਵਾ।
ਉਹ ਤੇ ਬਿਮਾਰ ਸੀ ਤੇ ਭੰਗੜਾ ਕਿੱਦਾਂ ਪਾਉਣ ਡਿਆ ਪਿਆ ਓਏ ਉਹ?
ਓਏ ਓ ਰੱਬਾ, ਆਹ ਕਮਲਾ ਜਿਹਾ ਮੇਰੇ ਪੇਚ ਕਿੱਥੋਂ ਪੈ ਗਿਆ? ਫੜ ਬਾਂਹ, ਆਟ ਨੂੰ ਲੈ ਕੇ ਜਾਵਾਂ। ਹਾਏ ਓ ਚਾਚਾ, ਆਹ ਤੇਰਾ ਯਾਰ ਕਿੱਧਰ ਆ? ਸਾਹ ਬਾਬੇ।
ਹੋਰ ਸੋਨੂ?
ਠੀਕ ਠਾਕ ਭਰਾ।
ਸੋਨੂ, ਕੀ ਹਾਲ ਆ?
ਹਾਲ ਹੂਲ ਕਾਹਦੇ ਮਾਮਾ, ਤੁਸੀਂ ਤਾਂ ਡਰਾ ਹੀ ਛੱਡਿਆ ਮੈਨੂੰ। ਮਰਨੇ ਪਿਆ ਅੱਗੇ ਬੰਦਾ, ਤੁਹਾਨੂੰ ਹੋਰ ਮਾਰ ਦੋ।
ਚੱਲ ਰੱਬ ਮਿਹਰ ਕਰੇ। ਦਵਾਈ ਕਿੱਥੋਂ ਚੱਲਣ ਡਈ ਆ?
ਧਰਮਰਾਜ ਕੋਲ ਚੱਲਣ ਡਈ, ਧਰਮਰਾਜ ਕੋਲ।
ਡਾਕਟਰ ਨਾ ਛੱਡੀਂ, ਡਾਕਟਰ ਬਹੁਤ ਵਧੀਆ ਈ ਓ, ਉਹਦੇ ਕੋਲ ਹੀ ਦਵਾਈ ਖਾਈਂ।
वाह, उठा ले रे बाबा, मुझे अमीर को नहीं रे।
ਖਾਣ ਪੀਣ ਲਈ ਕੀ ਦੱਸਿਆ ਵਾ?
ਪੱਥਰ ਤੇ ਕਹਿੰਦਾ ਇੱਟਾਂ ਖਾਈ ਜਾਈਂ।
ਆਹੋ ਚੱਲ ਖਾ ਲਈਂ, ਹਲਕਾ ਫੁਲਕਾ ਵਾ।
ਹਾਏ ਓਏ ਰੱਬਾ ਮੇਰਿਆ, ਓਏ ਆਹ ਬੋਲਾ ਜਿਹਾ ਕਿੱਥੋਂ ਆ ਗਿਆ ਮੇਰਾ ਪਤਾ ਲੈਣ? ਤੂੰ ਹੀ ਰਾਖਾ ਵਾ।
ਹੱਥ ਨਾ ਜੋੜ, ਮੈਂ ਅਰਦਾਸ ਕੀਤੀ ਆ ਤੇਰੀ, ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣੀਆਂ ਵਾ।
ਓਏ ਇਹਦੇ ਸਿਰ 'ਚ ਰੋੜਾ ਮਾਰੋ ਉਹ ਫੜ ਕੇ ਬਿੱਜੂ ਜਿਹੇ ਦੇ, ਨਾ ਇਹਨੂੰ ਸੌਂਦਾ ਤੇ ਕਮਲਾ ਮੈਨੂੰ ਕਰ ਛੱਡਣ ਲੱਗਾ ਵਾ।
ਹੈਂ?
ਤੂੰ ਜਾ ਭਰਾ ਜਾ।
ਨਹੀਂ, ਚਾਹ ਨਹੀਂ ਮੈਂ ਪੀਣੀ, ਚਾਹ ਮੈਂ ਘਰੋਂ ਪੀ ਕੇ ਆਇਆ, ਨਾਲੇ ਆ ਗੁਆਂਢੀਆਂ ਪਿਆਤੀ ਮੈਨੂੰ।
ਮੇਰੀ ਇੰਨੀ ਕਿਸਮਤ ਖੋਟੀ।
ਨਹੀਂ, ਰੋਟੀ ਨਹੀਂ ਮੈਂ ਖਾਣੀ, ਮੈਂ ਚੱਲਦਾ ਫਿਰ। ਨਾ, ਨਾ, ਆਪਰੇਸ਼ਨ ਹੋਇਆ, ਏਦਾਂ ਨਹੀਂ ਕਰਨਾ।
ਉਹ ਤੂੰ ਜਾਵੇਂਗਾ ਕਿ ਮੈਂ ਹੁਣ ਜਾਵਾਂ?
ਨਾ, ਕਿਉਂ ਟੈਨਸ਼ਨ ਲੈਣਾ? ਕੱਲ ਨੂੰ ਫੇਰ ਮੈਂ ਆ ਜਾਊਂਗਾ, ਟੈਨਸ਼ਨ ਨਹੀਂ ਲੈਣੀ।
ਤੈਨੂੰ ਮੈਂ ਕੋਈ ਹੋਰ ਕਹਿਣਾ।
ਓਏ, ਕੀ ਹੋ ਗਿਆ?
ਤੂੰ ਓਏ, ਮੈਨੂੰ ਜਵਾਬ ਗਲਤ ਓਏ, ਕੰਜਰ ਦਾ ਪਤਾ ਲੈਣ ਆਇਆ।
ਓਏ, ਕੀ ਹੋ ਗਿਆ? ਲੱਗਦਾ ਕੋਈ ਗਲਤ ਬਕਵਾਸ ਕਰ ਗਿਆ ਮੈਂ, ਅਵਾ ਤਵਾ ਹੀ ਬੋਲ ਗਿਆ। ਨਿਕਲ ਜਾ ਨੀਵਾਂ ਨੀਵਾਂ ਹੋ ਕੇ।